ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਤੁਹਾਨੂੰ Baat ਸੁਣਾਉਣ ਜਾ ਰਹੇ ਹਾਂ, ਉਹ Baat ਇੱਕ ਬਹੁਤ ਪੁਰਾਣੀ Baat ਹੈ, ਜਿਸ ਦੇ ਵਿੱਚ ਦਿਓ ਨੇ, ਰਾਜਾ, ਰਾਜੇ ਦੀ ਬੇਟੀ ਹੈ, ਇੱਕ ਕਿਸਾਨ ਆ, ਕਿਸਾਨ ਦਾ ਮੁੰਡਾ ਹੈ ਔਰ ਜਾਦੂਗਰਨੀ ਹੈ। ਪਿਛਲੇ ਵਾਰੀ ਜਿਹੜੀ Baat ਸੁਣਾਈ ਸੀ ਤਾਂ ਬਹੁਤ ਸਾਰੇ ਬੰਦੇ ਇਹ ਕਹਿ ਰਹੇ ਸੀ ਕਿ ਇਹਦਾ ਸਾਰ ਅੰਸ਼ ਕੀ ਹੈ। ਅਸਲ ਦੇ ਵਿੱਚ ਜਿਹੜੀ ਲੋਕ Baat ਹੁੰਦੀ ਆ, ਉਹਦਾ ਸਾਰ ਅੰਸ਼ ਜਿਹੜਾ ਹੁੰਦਾ ਉਹ ਆਪਣੇ ਆਪ ਹੀ ਬਣਾਉਣਾ ਪੈਂਦਾ, ਜਾਂ ਕਹਿ ਲਓ ਵੀ ਕੋਈ ਨਹੀਂ ਹੁੰਦਾ, ਠੀਕ ਹੈ। ਤੇ ਜਿਵੇਂ ਜਿਹੜੀ Baat ਮੈਂ ਸੁਣਾਉਣ ਜਾ ਰਿਹਾ ਹਾਂ, ਉਹ ਇਹ ਕਹਿ ਗਿਆ ਕਿ ਇਹਦਾ ਕੋਈ ਵੀ ਸ਼ਬਦ ਤੇ ਯਕੀਨ ਨਾ ਕਰਿਓ, ਪਰ ਇਹ Kahani ਸੱਚੀ ਹੈ। ਇਹਦਾ ਪਹਿਲੀ ਲਾਈਨ ਇਹੀ ਹੈ। ਸੋ ਭਾਈ, ਸਾਰ ਅੰਸ਼ ਜਿਹੜਾ ਤੁਹਾਨੂੰ ਦਿੱਤਾ ਜਾਂਦਾ ਸਕੂਲਾਂ ਦੇ ਵਿੱਚ, ਪਿਆਸਾ ਕਾਂ, ਜਿੱਥੇ ਚਾਹ ਉੱਥੇ ਰਾਹ, ਉਹ ਇੱਕ ਕਲਰਕ ਪੈਦਾ ਕਰਨ ਲਈ ਦਿੱਤੀਆਂ ਹੋਈਆਂ ਕਹਾਣੀਆਂ ਨੇ, ਤੇ ਅਸੀਂ ਜਿਹੜੀਆਂ ਬਾਤਾਂ ਸੁਣਾਉਣੇ ਆ ਉਹ ਇਨਸਾਨ ਬਣਾਉਣ ਲਈ ਦਿੱਤੀਆਂ ਜਾਣ ਵਾਲੀਆਂ ਬਾਤਾਂ ਨੇ। ਸੋ ਭਾਈ, ਜਿਹੜੀ Baat ਅੱਜ ਤੁਹਾਨੂੰ ਸੁਣਾਉਣ ਲੱਗੇ ਆ, ਇਹਦੇ ਵਿੱਚ ਦਿਓ ਤੇ ਜਾਦੂਗਰਨੀ, ਕਿਸਾਨ ਦਾ ਮੁੰਡਾ, ਰਾਜਾ ਔਰ ਰਾਜੇ ਦੀ ਬੇਟੀ, ਇੰਨੇ ਕੁ ਪਾਤਰ ਨੇ। ਸੋ ਸ਼ੁਰੂ ਕਰਦੇ ਹਾਂ Baat. ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜਾ ਜਿਸ ਦੀ ਇੱਕ ਬੇਟੀ ਹੁੰਦੀ ਹੈ, ਤਾਂ ਉਹ ਆਪਣੀ ਬੇਟੀ ਨੂੰ ਛੋਟੇ ਹੁੰਦੇ ਹੀ ਇੱਕ ਮੀਨਾਰ ਦੇ ਉੱਪਰ ਮਤਲਬ ਕਮਰਾ ਪਾ ਕੇ ਉੱਥੇ ਉਹਨੂੰ ਰੱਖਦਾ ਹੈ ਤੇ ਉਹਨੂੰ ਉੱਥੇ ਖਾਣ ਪੀਣ ਦੀ ਹਰ ਇੱਕ ਵਸਤੂ ਦਿੰਦਾ ਹੈ। ਤੇ ਰਾਜੇ ਨੂੰ ਡਰ ਹੁੰਦਾ ਕਿ ਮੇਰੀ ਬੇਟੀ ਨੂੰ ਕੋਈ ਮਤਲਬ ਵਿਆਹ ਕੇ ਜਾਂ ਕੋਈ ਮਾਰ ਨਾ ਦੇਵੇ, ਲੈ ਜਾਵੇ, ਹੈ ਨਾ। ਤਾਂ ਮੀਨਾਰ ਦੇ ਵਿੱਚ ਰੱਖਦਾ ਔਰ ਉਹ ਆਪਣੀ ਬੇਟੀ ਦਾ ਭਾਰ ਰੋਜ਼ ਤੋਲਦਾ, ਉਹਨੂੰ ਰੋਜ਼ ਮਿਲਣ ਲਈ ਵੀ ਜਾਂਦਾ ਉੱਥੇ। ਮੀਨਾਰ ਜਿਵੇਂ ਕਿ ਕੁਤਬ ਮੀਨਾਰ ਹੈ ਨਾ, ਉੱਚੀ ਥਾਂ। ਤਾਂ ਜਿਹੜੀ ਮੀਨਾਰ ਹੁੰਦੀ ਆ, ਉਹ ਮੀਨਾਰ ਦੇ ਸਾਹਮਣੇ ਇੱਕ ਕਿਸਾਨ ਰਹਿੰਦਾ ਹੁੰਦਾ, ਜਿਨ੍ਹਾਂ ਦੇ ਇੱਕ ਬੇਟਾ ਹੁੰਦਾ। ਤੇ ਉਹ ਬੇਟਾ ਮਤਲਬ ਛੋਟੀ ਉਮਰ 'ਚ ਹੀ ਇੰਨਾ ਖੂਬਸੂਰਤ ਹੁੰਦਾ ਕਿ ਜੋ ਵੀ ਉਹਨੂੰ ਦੇਖਦਾ, ਬਸ ਉਹ ਦੇਖਦਾ ਹੀ ਰਹਿ ਜਾਂਦਾ। ਸੋ ਉਹ ਰਾਜੇ ਦੀ ਬੇਟੀ ਉਸ ਜਿਹੜਾ ਕਿਸਾਨ ਦਾ ਬੇਟਾ ਹੁੰਦਾ, ਉਹਨੂੰ ਰੋਜ਼ ਉੱਪਰੋਂ ਦੇਖਦੀ ਰਹਿੰਦੀ ਹੈ, ਕੰਮ ਕਰਦੇ ਨੂੰ, ਖੇਡਦੇ ਨੂੰ, ਇੱਦਾਂ। ਤਾਂ ਸਮਾਂ ਪੈਂਦਾ, ਜਿਹੜਾ ਕਿਸਾਨ ਹੁੰਦਾ ਉਹ ਗੁਜ਼ਰ ਜਾਂਦਾ। ਥੋੜ੍ਹੇ ਸਮੇਂ ਬਾਅਦ ਹੀ ਉਹਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹ ਵੀ ਗੁਜ਼ਰ ਜਾਂਦੀ ਆ। ਤਾਂ ਕਿਸਾਨ ਦਾ ਜਿਹੜਾ ਬੇਟਾ ਹੁੰਦਾ, ਉਹ ਸਿਰਫ ਇਕੱਲਾ ਰਹਿ ਜਾਂਦਾ। ਪਰ ਇਸ ਦੇ ਉਲਟ ਜੋ ਰਾਜਾ ਔਰ ਉਸਦੀ ਬੇਟੀ ਆ, ਉਹ ਕੁਤਬ ਮੀਨਾਰ ਦੇ ਉੱਪਰ ਮਤਲਬ ਰਹਿ ਰਹੀ ਹੁੰਦੀ ਆ, ਤਾਂ ਉਹ ਇਹ ਸਭ ਕੁਝ ਦੇਖ ਰਹੀ ਹੁੰਦੀ ਆ। ਤਾਂ ਇੱਦਾਂ ਇੱਦਾਂ ਕਰਦੇ ਕਰਦੇ ਰਾਜੇ ਦੀ ਬੇਟੀ ਜਵਾਨ ਹੋ ਜਾਂਦੀ ਹੈ, ਇੱਧਰ ਕਿਸਾਨ ਦਾ ਮੁੰਡਾ ਵੀ ਜਵਾਨ ਹੋ ਜਾਂਦਾ। ਜਦੋਂ ਜਵਾਨ ਹੋ ਜਾਂਦਾ, ਤਾਂ ਉਹ ਮਤਲਬ ਰਾਜੇ ਦੀ ਬੇਟੀ ਉਹਨੂੰ ਸੁਨੇਹਾ ਕੁਝ ਲਿਖ ਕੇ ਕਾਗਜ਼ 'ਤੇ ਥੱਲੇ ਭੇਜ ਦਿੰਦੀ ਹੈ, ਮਤਲਬ ਕੁਝ ਵੀ ਉਲੀਕ ਕੇ, ਹੈ ਨਾ। ਤਾਂ ਜਦੋਂ ਰਾਜੇ ਦਾ ਬੇਟਾ ਉਸ ਨੂੰ ਦੇਖਦਾ ਤਾਂ ਉਸ ਨੂੰ ਪਤਾ ਲੱਗ ਜਾਂਦਾ ਕਿ ਉੱਪਰ ਕੋਈ ਹੈ। ਤਾਂ ਉਹ ਇੱਕ ਮਤਲਬ ਥੰਮੀ ਨਾਲ ਰੱਸਾ ਬੰਨ੍ਹ ਕੇ ਉੱਪਰ ਕਿਸੇ ਨਾ ਕਿਸੇ ਲੋਟ ਰੱਸਾ ਪਾਉਂਦਾ, ਤਾਂ ਉਹ ਰੱਸਾ ਉਸਦੀ ਬੇਟੀ ਜਿਹੜੀ ਰਾਜੇ ਦੀ ਹੈਗੀ ਉਹ ਫੜ ਕੇ ਇੱਕ ਮੇਜ਼ ਦੇ ਨਾਲ ਅੰਦਰ ਬੰਨ੍ਹ ਦਿੰਦੀ ਹੈ। ਤਾਂ ਇਸ ਤਰ੍ਹਾਂ ਜਿਹੜਾ ਕਿਸਾਨ ਦਾ ਬੇਟਾ ਉਹ ਉੱਥੇ ਉੱਪਰ ਚਲਾ ਜਾਂਦਾ। ਉਹ ਦੋਵੇਂ ਇੱਕ ਦੂਜੇ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਆਪਸੀ ਮੋਹ ਮੁਹੱਬਤ ਹੋ ਜਾਂਦੀ ਹੈ। ਤਾਂ ਜਿਹੜਾ ਰਾਜੇ ਦੀ ਬੇਟੀ ਆ ਔਰ ਕਿਸਾਨ ਦਾ ਮੁੰਡਾ, ਉਹ ਦੋਵੇਂ ਉੱਪਰ ਹੀ ਮਨਾਰ ਦੇ ਉੱਪਰ ਰਹਿਣ ਲੱਗ ਜਾਂਦੇ ਨੇ। ਜਦੋਂ ਰਹਿਣ ਲੱਗ ਜਾਂਦੇ ਨੇ ਤਾਂ ਰਾਜਾ ਉੱਥੇ ਰੋਜ਼ ਆਉਂਦਾ ਆਪਦੀ ਬੇਟੀ ਨੂੰ ਮਿਲਣ, ਪਰ ਜਦੋਂ ਰਾਜਾ ਆਉਂਦਾ ਤਾਂ ਕਿਸਾਨ ਦਾ ਮੁੰਡਾ ਲੁਕ ਜਾਂਦਾ। ਇੱਦਾਂ ਹੀ ਕਈ ਮਤਲਬ ਸਮਾਂ, ਕਈ ਦਿਨ ਇੱਦਾਂ ਹੀ ਚੱਲਦਾ। ਤਾਂ ਰਾਜੇ ਦੀ ਬੇਟੀ ਕਹਿੰਦੀ ਵੀ ਇਸ ਤਰ੍ਹਾਂ ਤਾਂ ਆਪਾਂ ਫੜੇ ਜਾਵਾਂਗੇ, ਵੀ ਇਹਦਾ ਕੋਈ ਹੱਲ ਕਰ, ਨਹੀਂ ਤਾਂ ਆਪਾਂ ਨੂੰ ਰਾਜੇ ਨੂੰ ਜੇ ਪਤਾ ਲੱਗ ਗਿਆ ਤਾਂ ਮਾਰ ਦੂਗਾ। ਤਾਂ ਫਿਰ ਕਿਸਾਨ ਦਾ ਮੁੰਡਾ ਕੀ ਕਰਦਾ, ਉਹ ਉਸੇ ਮਤਲਬ ਰੱਸੇ ਰਾਹੀਂ ਮਤਲਬ ਕਿਵੇਂ ਨਾ ਕਿਵੇਂ ਕਰਕੇ ਥੱਲੇ ਆ ਜਾਂਦੇ। ਥੱਲੇ ਆਉਂਦੇ ਨੇ, ਥੱਲੇ ਆ ਕੇ ਜੋ ਕਿਸਾਨ ਦਾ ਘਰ ਹੁੰਦਾ ਇੱਕ ਝੋਪੜੀ, ਉਹਦੇ ਵਿੱਚ ਰਹਿਣ ਲੱਗ ਜਾਂਦੇ ਨੇ। ਰਾਜੇ ਦੀ ਬੇਟੀ ਕਹਿੰਦੀ ਵੀ ਐਂ ਤਾਂ ਆਪਾਂ ਨੂੰ ਰਾਜਾ ਮਾਰ ਦੂ। ਉਹ ਆਂਹਦਾ ਵੀ ਮੈਂ ਹੈਗਾ, ਕੋਈ ਡਰਨ ਦੀ ਗੱਲ ਹੀ ਨਹੀਂ ਆ। ਚਲੋ ਇਹ ਕੁਝ ਦਿਨ ਰਹਿੰਦੇ ਨੇ। ਇੱਧਰ ਰਾਜੇ ਨੂੰ ਜਦੋਂ ਪਤਾ ਲੱਗਦਾ ਵੀ ਉਸ ਦੀ ਬੇਟੀ ਆ ਜਿਹੜੀ ਉਹ ਤਾਂ ਉੱਥੋਂ ਭੱਜ ਗਈ ਆ, ਤਾਂ ਰਾਜਾ ਸਾਰੇ ਸ਼ਹਿਰ ਦੇ ਵਿੱਚ ਮਤਲਬ ਆਪਦੀ ਸੈਨਾ ਭੇਜਦਾ ਵੀ ਪਤਾ ਕਰੋ ਵੀ ਕਿੱਥੇ ਆ। ਇੱਦਾਂ ਕਰਦੇ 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 ਜਦੋਂ ਸੈਨਿਕਾਂ ਨੂੰ ਪਤਾ ਲੱਗਦਾ ਵੀ ਰਾਜੇ ਦੀ ਬੇਟੀ ਇੱਕ ਕਿਸਾਨ ਦੇ ਬੇਟੇ ਦੇ ਨਾਲ ਰਹਿ ਰਹੀ ਹੈ, ਤਾਂ ਉਹ ਰਾਜੇ ਨੂੰ ਜਾ ਕੇ ਦੱਸਦੇ ਨੇ ਵੀ ਇਸ ਤਰ੍ਹਾਂ ਗੱਲ ਹੈ। ਤਾਂ ਰਾਜਾ ਆਪਣੇ ਪੰਜ ਸੈਨਿਕ ਆਪਦੀ ਬੇਟੀ ਨੂੰ ਲੈਣ ਲਈ ਭੇਜਦਾ। ਜਦੋਂ ਪੰਜ ਸੈਨਿਕ ਜਾਂਦੇ ਨੇ ਤਾਂ ਉਹ ਮਤਲਬ ਕਿਸਾਨ ਦੇ ਬੇਟੇ ਨੂੰ ਕਹਿੰਦੇ ਨੇ ਕਿ ਰਾਜੇ ਦੀ ਬੇਟੀ ਨੂੰ ਸਾਡੇ ਹਵਾਲੇ ਕਰ ਦੇ, ਨਹੀਂ ਤਾਂ ਭਾਈ ਤੈਨੂੰ ਮੌਤ ਦੀ ਘਾਟ ਉਤਾਰ ਦੇਵਾਂਗੇ। ਤਾਂ ਕਿਸਾਨ ਜਿਹੜਾ ਸੀਗਾ ਉਹ ਕਹਿੰਦਾ ਵੀ ਐਂ ਤਾਂ ਨਹੀਂ ਮੈਂ ਕਰਦਾ, ਵੀ ਜਿੰਨੇ ਚਿਰ ਮੈਂ ਜਿਉਂਦਾ ਹਾਂ ਓਨੇ ਚਿਰ ਤੁਸੀਂ ਇਹਨੂੰ ਲਿਜਾ ਨਹੀਂ ਸਕਦੇ। ਤਾਂ ਉਹ ਕਿਸਾਨ ਦਾ ਜਿਹੜਾ ਬੇਟਾ ਕਿਸਾਨ, ਤਾਂ ਉਹ ਆਪਣੀ ਤਲਵਾਰ ਕੱਢਦਾ, ਤਾਂ ਉਹ ਉਹਨਾਂ ਵਿੱਚੋਂ ਚਾਰ ਸੈਨਿਕ ਮਾਰ ਦਿੰਦਾ ਤੇ ਇੱਕ ਨੂੰ ਛੱਡ ਦਿੰਦਾ। ਤਾਂ ਉਹ ਇੱਕ ਜਾ ਕੇ ਰਾਜੇ ਨੂੰ ਸਾਰੀ ਵਾਰਤਾ ਦੱਸਦਾ। ਤਾਂ ਰਾਜਾ ਕਹਿੰਦਾ ਵੀ 9 ਬੰਦੇ ਭੇਜੋ। ਤਾਂ 9 ਸੈਨਿਕ ਫੇਰ ਰਾਜੇ ਦੀ ਬੇਟੀ ਨੂੰ ਲੈਣ ਆਉਂਦੇ ਨੇ। ਤਾਂ ਕਿਸਾਨ ਦਾ ਬੇਟਾ ਉਸੇ ਤਰ੍ਹਾਂ ਹੀ ਮਤਲਬ 8 ਬੰਦੇ ਉਹਨਾਂ ਦੇ ਮਾਰ ਦਿੰਦਾ ਤੇ ਇੱਕ ਛੱਡ ਦਿੰਦਾ। ਨੌਵਾਂ ਬੰਦਾ ਫੇਰ ਰਾਜੇ ਨੂੰ ਜਾ ਕੇ ਐਵੇਂ ਸਾਰੀ ਵਾਰਤਾ ਦੱਸਦਾ ਕਿ ਇੱਦਾਂ ਕਰਕੇ ਲੜਾਈ ਹੋਈ ਤੇ ਉਹ ਤਾਂ ਬਲਵਾਨ ਬਹੁਤ ਹੈ। ਚਲੋ ਜੀ, ਰਾਜਾ ਆਪਦੀ ਸੈਨਾ ਤਿਆਰ ਕਰਦਾ ਵੀ ਚਲੋ ਆਪਾਂ ਚੱਲਦੇ ਹਾਂ। ਤਾਂ ਇੱਧਰ ਉਹਦੀ ਬੇਟੀ ਕਹਿੰਦੀ ਵੀ ਆਪਾਂ ਐਂ ਨਾ ਕਰੀਏ ਵੀ ਰਾਜਾ ਆਪਦੀ ਸਾਰੀ ਸੈਨਾ ਲੈ ਕੇ ਆ ਜਾਊਗਾ ਤੇ ਆਪਾਂ ਇੱਥੋਂ ਚੱਲੀਏ, ਨਹੀਂ ਤਾਂ ਆਪਾਂ ਨੂੰ ਮਤਲਬ ਮਾਰ ਦੇਣਗੇ। ਤਾਂ ਜਿਹੜਾ ਕਿਸਾਨ ਹੁੰਦਾ ਉਹ ਕਹਿੰਦਾ ਵੀ ਮੈਂ ਆਪਣੇ ਤੀਰ ਕਮਾਨ ਨਾਲ ਇੱਕ ਤੀਰ ਸੱਟਾਂਗਾ, ਜਿੱਥੇ ਜਾ ਕੇ ਇਹ ਤੀਰ ਗੱਡਿਆ ਜਾਊਗਾ ਉੱਥੇ ਆਪਾਂ ਜਾ ਕੇ ਰਹਿਣ ਲੱਗ ਜਾਂਗੇ। ਚਲੋ, ਇਸੇ ਤਰ੍ਹਾਂ ਉਹ ਤੀਰ ਕਮਾਨ ਨਾਲ ਆਪਣਾ ਤੀਰ ਸੁੱਟਦਾ ਤਾਂ ਉਹ ਤੀਰ ਜਾ ਕੇ ਬਹੁਤ ਦੂਰ ਪਹਾੜਾਂ ਦੇ ਵਿੱਚ ਗੱਡਿਆ ਜਾਂਦਾ। ਜਿੱਥੇ ਉਹ ਤੀਰ ਗੱਡਿਆ ਜਾਂਦਾ ਉੱਥੇ ਸੱਤ ਦਿਓ ਰਹਿੰਦੇ ਨੇ। ਤਾਂ ਜਿੱਥੇ ਜਦੋਂ ਤੀਰ ਉਹ ਗੱਡਿਆ ਜਾਂਦਾ ਤਾਂ ਜਿਹੜੇ ਸੱਤ ਦਿਓ ਨੇ ਉਹ ਤੀਰ ਨੂੰ ਦੇਖਦੇ ਨੇ ਤਾਂ ਤੀਰ ਨੂੰ ਪੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਤੀਰ ਪੱਟਿਆ ਨਹੀਂ ਜਾਂਦਾ। ਇੱਦਾਂ ਕਈ ਦਿਨ ਲੰਘ ਜਾਂਦੇ ਨੇ, ਪਰ ਉਹ ਤੀਰ ਉੱਥੇ ਦਾ ਉੱਥੇ ਗੱਡਿਆ ਜਾਂਦਾ। ਇੰਨੇ ਵਿੱਚ ਕਿਸਾਨ ਤੇ ਰਾਜੇ ਦੀ ਬੇਟੀ ਉੱਥੇ ਪਹੁੰਚ ਜਾਂਦੇ ਨੇ। ਜਦੋਂ ਪਹੁੰਚ ਜਾਂਦੇ ਨੇ ਤੇ ਦਿਓ ਤੇ ਉਹਨਾਂ ਦਾ ਆਹਮਣੋ ਸਾਹਮਣਾ ਹੁੰਦਾ ਤਾਂ ਦਿਓਆਂ ਨੂੰ ਲੱਗਦਾ ਕਿ ਅੱਜ ਖਾਣੇ ਦਾ ਪ੍ਰਬੰਧ ਹੋ ਗਿਆ। ਜਦੋਂ ਰਾਜੇ ਦਾ ਬੇਟਾ ਕਹਿੰਦਾ ਵੀ ਤੁਸੀਂ ਮਤਲਬ ਮੈਂ ਇੱਥੇ ਰਹਿਣ ਲਈ ਆਇਆ ਤੇ ਮੈਨੂੰ ਇੱਥੇ ਰਹਿਣ ਦਿਓ, ਤੁਸੀਂ ਆਪਣਾ ਇੱਕ ਪਾਸੇ ਰਹੀ ਜਾਓ, ਮੈਨੂੰ ਇੱਕ ਪਾਸੇ ਰਹੀ ਜਾਣ ਦਿਓ। ਤਾਂ ਦਿਓ ਕਹਿੰਦੇ ਵੀ ਇੱਦਾਂ ਨਹੀਂ ਕੰਮ ਚੱਲਣਾ, ਕਹਿੰਦੇ ਸਾਡੇ ਤਾਂ ਖਾਣ ਦਾ ਪ੍ਰਬੰਧ ਹੋ ਗਿਆ। ਉਹ ਆਂਦਾ ਇੱਦਾਂ ਨਾ ਕਰੋ। ਤਾਂ ਇੱਦਾਂ ਗੱਲਾਂ ਕਰਦੇ ਕਰਦੇ ਜਿਹੜਾ ਤੀਰ ਮਤਲਬ ਕਿਸਾਨ ਨੇ ਉੱਥੋਂ ਸੁੱਟਿਆ ਸੀ ਆਪਣੇ ਘਰ ਤੋਂ, ਤਾਂ ਕਿਸਾਨ ਦਾ ਪੁੱਤਰ ਉਹ ਤੀਰ ਪੱਟ ਦਿੰਦਾ। ਤਾਂ ਦਿਓਆਂ ਨੂੰ ਲੱਗਦਾ ਵੀ ਇਹ ਤਾਂ ਬੰਦਾ ਬਹੁਤ ਬਲਵਾਨ ਆ, ਵੀ ਇਹ ਤੀਰ ਜਿਹੜਾ ਆਪਣਾ ਛੇਆਂ ਤੋਂ ਨਹੀਂ ਪੱਟਿਆ ਗਿਆ, ਇਹਨੇ ਇਕੱਲੇ ਨੇ ਪੱਟਤਾ। ਚਲੋ, ਇਸ ਮਤਲਬ ਉਹਨਾਂ ਨੂੰ ਉਹਦੀ ਤਾਕਤ ਪਰਖਣ ਲਈ ਦਿਓਆਂ ਨੇ ਇੱਕ ਮਤਲਬ ਖੇਡ ਖੇਡੀ। ਦਿਓ ਕਹਿੰਦੇ ਵੀ ਤੈਨੂੰ ਅਸੀਂ ਇੱਥੇ ਰਹਿਣ ਲਈ ਜਗ੍ਹਾ ਦੇ ਦੇਵਾਂਗੇ ਵੀ ਤੂੰ ਰਹਿ ਲਈਂ ਸੁੱਖ ਸ਼ਾਂਤੀ ਨਾਲ, ਪਰ ਸਾਡਾ ਇੱਕ ਕੰਮ ਕਰ ਦੇ। ਉਹ ਕਿਸਾਨ ਦਾ ਬੇਟਾ ਕਹਿੰਦਾ ਵੀ ਦੱਸੋ ਕੀ ਕੰਮ ਕਰਾਂ? ਤਾਂ ਉਹ ਕਹਿੰਦੇ ਵੀ ਉਹ ਸਾਡਾ ਭੋਜਨ ਬਣਾਉਣ ਵਾਲਾ ਕੜਾਹਾ, ਜਿਸ ਨੂੰ ਅਸੀਂ ਛੀਏ ਦੇ ਛੀਏ ਜਣੇ ਚੱਕ ਕੇ ਆਪ ਮਤਲਬ ਇੱਕ ਥਾਂ ਤੋਂ ਦੂਜੀ ਥਾਂ ਕਰਦੇ ਹਾਂ, ਤੇ ਤੂੰ ਇਕੱਲਾ ਉਹ ਕੜਾਹਾ ਚੱਕ ਕੇ ਇੱਥੋਂ ਸਾਡੇ ਭੋਜਨ ਬਣਾਉਣ ਵਾਲੇ ਥਾਂ ਰੱਖ ਦੇ। ਤਾਂ ਕਿਸਾਨ ਦਾ ਬੇਟਾ ਇਕੱਲਾ ਹੀ ਉਹ ਕੜਾਹਾ ਚੱਕ ਕੇ ਉੱਥੇ ਰੱਖ ਦਿੰਦਾ। ਤਾਂ ਦਿਓ ਨੂੰ ਲੱਗਦਾ ਵੀ ਇਹ ਤਾਂ ਕੋਈ ਤਗੜੀ ਸ਼ੈ ਆ, ਇਹਦੇ ਨਾਲ ਪੰਗਾ ਆਪਾਂ ਨਾ ਹੀ ਲਈਏ। ਪਰ ਇੱਦਾਂ ਹੀ ਉਹ ਰਹਿਣ ਲੱਗ ਜਾਂਦਾ, ਉੱਥੇ ਰਹਿਣ ਲੱਗ ਜਾਂਦੇ ਨੇ ਇੱਕ ਪਾਸੇ। ਤਾਂ ਪਰ ਰਹਿੰਦੇ ਰਹਿੰਦੇ ਜਿਹੜੇ ਦਿਓ ਹੁੰਦੇ ਆ, ਉਹਨਾਂ ਦਾ ਕਲੇਸ਼ ਬਹੁਤ ਰਹਿੰਦਾ ਆਪਸ 'ਚ। ਉਹ 6 ਦਿਓਂ ਦੇ ਵਿੱਚੋਂ ਇੱਕ ਦਿਓ ਲੰਗੜਾ ਹੁੰਦਾ ਤੇ ਕਮਜ਼ੋਰਾ ਹੁੰਦਾ। ਤਾਂ ਜਿਹੜਾ ਕਿਸਾਨ ਹੁੰਦਾ, ਉਹਨੂੰ ਕਿਸਾਨ ਦੇ ਬੇਟੇ ਨੂੰ ਲੱਗਦਾ ਵੀ ਯਾਰ ਇਹ ਤੰਗ ਬਹੁਤ ਕਰਦੇ ਨੇ। ਉਹ ਉਹਨਾਂ ਨੂੰ ਰੋਕਦਾ, ਪਰ ਰੋਕਣ ਤੇ ਉਹ ਨਹੀਂ ਰੁਕਦੇ। ਤਾਂ ਕਿਸਾਨ ਦਾ ਬੇਟਾ ਉਹਨਾਂ ਦੇ ਵਿੱਚੋਂ 5 ਦਿਓ ਮਾਰ ਦਿੰਦਾ। 5 ਦਿਓ ਜਦੋਂ ਮਾਰ ਦਿੰਦਾ ਤੇ ਛੇਵਾਂ ਦਿਓ ਜਿਹੜਾ ਹੁੰਦਾ ਉਹ ਇੱਕ ਪਹਾੜੀ ਦੇ ਵਿੱਚ ਇੱਕ ਦਰਾੜ ਦੇ ਵਿੱਚ ਮਤਲਬ ਜਾ ਕੇ ਲੁਕ ਜਾਂਦਾ। ਚਲੋ ਜੀ, ਉਹ ਦੋਵੇਂ ਜੀ ਆਪਦਾ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਨੇ। ਕਈ ਦਿਨ ਇੱਦਾਂ ਗੁਜ਼ਰ ਜਾਂਦੇ ਨੇ। ਤਾਂ ਉਹ ਰਾਜੇ ਦੀ ਬੇਟੀ ਘਰ ਰਹਿੰਦੀ ਆ ਤੇ ਜਿਹੜਾ ਕਿਸਾਨ ਦਾ ਬੇਟਾ ਹੁੰਦਾ ਉਹ ਮਤਲਬ ਆਪਦਾ ਸ਼ਿਕਾਰ ਕਰਕੇ ਲਿਆਉਂਦਾ ਤੇ ਉਹ ਦੋਨੇ ਜਣੇ ਖਾਂਦੇ ਨੇ ਤੇ ਪੀਂਦੇ ਨੇ ਤੇ ਰਹਿੰਦੇ ਨੇ। ਇੱਦਾਂ ਕਈ ਦਿਨ ਬੀਤ ਜਾਂਦੇ ਨੇ। ਤਾਂ ਇੱਕ ਦਿਨ ਕਿਸਾਨ ਦਾ ਬੇਟਾ ਕਹਿੰਦਾ ਵੀ ਮੈਂ ਸ਼ਿਕਾਰ ਲਈ ਜਾਣਾ ਤੇ ਤੂੰ ਪਿੱਛੇ ਘਰ ਦੀ ਨਿਗਾਹ ਰੱਖੀਂ, ਤੇ ਮੈਂ ਜੇ ਤਿੰਨ ਵਾਰੀ ਦਰਵਾਜ਼ੇ ਤੇ ਦਸਤਕ ਦੇਵਾਂਗਾ, ਠਕ ਠਕ ਕਰਾਂਗਾ ਤਾਂ ਤੂੰ ਦਰਵਾਜ਼ਾ ਖੋਲ੍ਹੀਂ, ਨਹੀਂ ਨਹੀਂ ਖੋਲ੍ਹਣਾ। ਤੇ ਰਾਜੇ ਦੀ ਬੇਟੀ ਆਂਹਦੀ, ਠੀਕ ਹੈ। ਤੇ ਜਿਹੜਾ ਦਿਓ ਹੁੰਦਾ ਇਹ ਗੱਲ ਸੁਣ ਲੈਂਦਾ, ਜਿਹੜਾ ਲੰਗੜਾ ਦਿਓ ਹੁੰਦਾ। ਲੰਗੜਾ ਦਿਓ ਕੀ ਕਰਦਾ ਵੀ ਜਦੋਂ ਉਹ ਕਿਸਾਨ ਦਾ ਬੇਟਾ ਬਾਹਰ ਚਲਾ ਜਾਂਦਾ, ਲੰਗੜਾ ਦਿਓ ਚੋਰੀ ਚੋਰੀ ਹੌਲੀ ਹੌਲੀ ਉੱਥੇ ਦਰਵਾਜ਼ੇ ਅੱਗੇ ਆਉਂਦਾ ਤੇ ਆ ਕੇ ਉਹ ਤਿੰਨ ਵਾਰੀ ਠਕ ਠਕ ਮਤਲਬ ਦਸਤਕ ਦਿੰਦਾ। ਤਾਂ ਰਾਜੇ ਦੀ ਬੇਟੀ ਨੂੰ ਸ਼ੱਕ ਹੁੰਦਾ, ਉਹ ਪੁੱਛਦੀ ਆ ਵੀ ਤੂੰ ਕੌਣ ਆ? ਉਹ ਕਹਿੰਦਾ ਵੀ ਮੈਂ ਤੇਰਾ ਮਤਲਬ ਘਰ ਵਾਲਾ ਹੀ ਆ ਤੇ ਘਬਰਾ ਨਾ, ਤੂੰ ਦਰਵਾਜ਼ਾ ਖੋਲ੍ਹ ਦੇ ਤੇ ਵੀ ਅੱਜ ਮੈਂ ਸ਼ਿਕਾਰ ਤੇ ਨਹੀਂ ਜਾਣਾ, ਇਸ ਲਈ ਮੈਂ ਵਾਪਸ ਮੁੜਿਆ। ਉਹਨੂੰ ਸ਼ੱਕ ਲੱਗਦਾ ਵੀ ਨਹੀਂ ਨਹੀਂ ਨਹੀਂ, ਤੂੰ ਕੋਈ ਹੋਰ ਆ। ਤਾਂ ਉਹ ਕਹਿੰਦਾ ਵੀ ਤੂੰ ਇੱਦਾਂ ਕਰ, ਤੂੰ ਆਪਦੀ ਇੱਕ ਉਂਗਲੀ ਬਾਹਰ ਮਤਲਬ ਇਹਦੇ ਜੇਹੜੀ ਦਰਵਾਜ਼ੇ 'ਚ ਮੋਰੀ ਇਹਦੇ ਵਿੱਚੋਂ ਦੀ ਬਾਹਰ ਕੱਢ ਦੇ ਤੇ ਮੈਂ ਇਹਨੂੰ ਚੁੰਮਾਂਗਾ ਤੇ ਤੈਨੂੰ ਪਤਾ ਲੱਗ ਜਾਏਗਾ ਵੀ ਮੈਂ ਹੀ ਆ। ਉਹ ਉਸੇ ਤਰ੍ਹਾਂ ਹੀ ਕਰਦੀ ਆ। ਜਦੋਂ ਉਂਗਲ ਬਾਹਰ ਕੱਢਦੀ ਆ ਤਾਂ ਉਹ ਆਪਣੇ ਮੂੰਹ ਦੇ ਵਿੱਚ ਉਹਦੀ ਉਂਗਲ ਲੈ ਲੈਂਦਾ, ਤਾਂ ਉਹ ਉਸ ਨੂੰ ਪੀਸਣਾ ਸ਼ੁਰੂ ਕਰ ਦਿੰਦਾ ਤੇ ਉਸ ਨੂੰ ਕਹਿੰਦਾ ਵੀ ਨਹੀਂ ਤਾਂ ਦਰਵਾਜ਼ਾ ਖੋਲ੍ਹ ਦੇ, ਨਹੀਂ ਤੇਰੀ ਮੈਂ ਉਂਗਲੀ ਪੀਸ ਦੇਵਾਂਗਾ। ਤਾਂ ਉਹ ਦਰਦ ਦੀ ਮਾਰੀ ਦਰਵਾਜ਼ਾ ਖੋਲ੍ਹ ਦਿੰਦੀ ਆ। ਜਦੋਂ ਉਹ ਦਰਵਾਜ਼ਾ ਖੋਲ੍ਹ ਦਿੰਦੀ ਆ ਤਾਂ ਉਸ ਤੋਂ ਬਾਅਦ ਉਹ ਦਿਓ ਉਹਦੇ ਤੇ ਵੱਸ ਕਰ ਲੈਂਦਾ। ਵੱਸ ਕਰਕੇ ਉਹਨੂੰ ਕਹਿੰਦਾ ਵੀ ਆਪਾਂ ਨੂੰ ਜਿਹੜਾ ਕਿਸਾਨ ਦਾ ਪੁੱਤ ਆ ਇੱਦਾਂ ਹੀ ਗੁਲਾਮ ਬਣਾ ਕੇ ਰੱਖੂਗਾ, ਜੇ ਆਪਾਂ ਬਾਹਰ ਨਿਕਲਣਾ ਤਾਂ ਆਪਾਂ ਇਹਨੂੰ ਮਾਰ ਦਈਏ ਦੋਵੇਂ ਜਣੇ ਰਲ ਕੇ। ਚਲੋ ਜੀ, ਉਹ ਉਹਦੇ ਵੱਸ 'ਚ ਹੁੰਦੀ ਆ। ਤਾਂ ਉਹ ਉਹਨੂੰ ਕਹਿੰਦੀ ਵੀ ਠੀਕ ਆ, ਤੇ ਕਹਿੰਦੀ ਵੀ ਫਿਰ ਆਪਾਂ ਕੀ ਪਲਾਨ ਕਰਾਂਗੇ, ਮਤਲਬ ਕੀ ਖੇਡ ਰਚਾਂਗੇ ਜਾਂ ਕੀ ਪੈਂਤਰਾ ਕਰਾਂਗੇ ਜਿਹੜਾ ਇਹਨੂੰ ਆਪਾਂ ਮਾਰ ਸਕੀਏ। ਉਹ ਕਹਿੰਦਾ ਵੀ ਐਂ ਕਰ, ਇੱਥੋਂ ਕੋਹ ਦੂਰ ਨਾ ਇੱਕ ਜੰਗਲ ਆ ਤੇ ਉਹ ਜੰਗਲ ਦੇ ਵਿੱਚ ਇੱਕ ਜੰਗਲੀ ਸੂਰ ਆ, ਇਹਨੂੰ ਕਹਿ ਵੀ ਉਹ ਜਿਹੜਾ ਮਤਲਬ ਟਾਹਲੀ ਦਾ ਦਰਖਤ ਹੈ ਨਾ, ਉਹਦੇ ਥੱਲੇ ਜਿਹੜਾ ਸੂਰ ਰਹਿੰਦਾ ਉਹਦੀ ਕਲੇਜੀ ਲਿਆ ਦੇ ਤੇ ਫੇਰ ਹੀ ਮੈਂ ਬਚੂੰਗੀ, ਨਹੀਂ ਮੈਂ ਮਰ ਜੂੰਗੀ। ਚਲੋ ਜੀ, ਕਿਸਾਨ ਦਾ ਮੁੰਡਾ ਸ਼ਿਕਾਰ ਕਰਕੇ ਆਉਂਦਾ ਤੇ ਉਹ ਮੰਜੇ ਤੇ ਪੈ ਜਾਂਦੀ ਆ। ਜਦੋਂ ਮੰਜੇ ਤੇ ਪੈ ਜਾਂਦੀ ਹੈ ਤਾਂ ਕਿਸਾਨ ਦਾ ਮੁੰਡਾ ਉਹਨੂੰ ਪੁੱਛਦਾ ਰਾਜੇ ਦੀ ਬੇਟੀ ਨੂੰ ਵੀ ਕੀ ਗੱਲ ਹੋਈ ਵੀ ਤੂੰ ਮੰਜੇ ਤੇ ਕਾਹਤੋਂ ਪਈ ਆ? ਉਹ ਆਂਹਦੀ ਵੀ ਮੈਂ ਤਾਂ ਬਹੁਤ ਬਿਮਾਰ ਆ, ਮੈਂ ਤਾਂ ਹੀ ਬਚ ਸਕਦੀ ਆ ਜੇ ਤੂੰ ਮੈਨੂੰ ਉਹ ਜੰਗਲ ਦੇ ਵਿੱਚੋਂ ਟਾਹਲੀ ਦੇ ਥੱਲੇ ਜਿਹੜਾ ਜੰਗਲੀ ਸੂਰ ਰਹਿੰਦਾ ਉਹਦੀ ਕਲੇਜੀ ਲਿਆ ਕੇ ਦੇਵੇਂ। ਕਿਸਾਨ ਦਾ ਬੇਟਾ ਆਂਹਦਾ ਵੀ ਚਲੋ ਠੀਕ ਆ ਭਾਈ, ਮੈਂ ਜਾਨਾ ਲੈ ਆਉਣਾ, ਜੇ ਤੇਰੀ ਜਾਨ ਬਚਦੀ ਆ, ਮੈਨੂੰ ਤਾਂ ਤੇਰੀ ਜਾਨ ਚਾਹੀਦੀ ਹੈ ਨਾ। ਉਹ ਜੰਗਲ 'ਚ ਜਾਂਦਾ, ਚਲੋ ਚਾਲ ਚਲੋ ਚਾਲ, ਜੰਗਲ 'ਚ ਉੱਥੇ ਪਹੁੰਚ ਜਾਂਦਾ ਟਾਹਲੀ ਦੇ ਦਰਖਤ ਥੱਲੇ। ਟਾਹਲੀ ਦੇ ਦਰਖਤ ਥੱਲੇ ਪਹੁੰਚ ਕੇ ਉਹ ਜਦੋਂ ਦੇਖਦਾ ਸੂਰ ਉੱਥੇ ਹੁੰਦਾ ਨਹੀਂ ਆ, ਤਾਂ ਉਹ ਜੰਗਲੀ ਸੂਰ ਦੀ ਉਡੀਕ ਕਰਦਾ ਤੇ ਉਹ ਟਾਹਲੀ ਦੇ ਦਰਖਤ ਉੱਪਰ ਬੈਠ ਜਾਂਦਾ। ਜਦੋਂ ਜੰਗਲੀ ਸੂਰ ਉੱਥੇ ਆਉਂਦਾ ਤਾਂ ਉਹਨੂੰ ਆਦਮ ਦੀ ਮਤਲਬ ਸਮੈਲ ਜਿਹੜੀ ਮੁਸ਼ਕ ਆ ਜਾਂਦਾ। ਤਾਂ ਉਹ ਇਹ ਆਸੇ-ਪਾਸੇ ਦੇਖਦਾ, ਜਦੋਂ ਆਸੇ-ਪਾਸੇ ਦੇਖਦਾ ਤਾਂ ਨਹੀਂ ਦੇਖਦਾ, ਪਰ ਜਦੋਂ ਉੱਪਰ ਦੇਖਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਉੱਪਰ ਇੱਕ ਆਦਮ ਬੈਠਾ। ਤਾਂ ਉਹ ਟਾਹਲੀ ਦੇ ਜਿਹੜਾ ਮੁੱਢ ਹੁੰਦਾ ਜਿਹੜਾ ਟਾਹਲੀ ਦਾ, ਉਹਦੇ 'ਚ ਆਪਣਾ ਸਿਰ ਸਿੰਗ ਮਾਰਨ ਲੱਗ ਜਾਂਦਾ। ਸਿੰਗ ਮਾਰਦਾ ਮਾਰਦਾ ਤਾਂ ਇੱਕ ਜਦੋਂ ਜ਼ੋਰ ਦੀ ਸਿੰਗ ਮਾਰਦਾ ਤਾਂ ਉਹ ਟਾਹਲੀ ਦੇ ਮੁੱਢ ਦੇ ਵਿੱਚ ਫਸ ਜਾਂਦਾ। ਜਦੋਂ ਉਹ ਫਸ ਜਾਂਦਾ ਤਾਂ ਉਹ ਕਿਸਾਨ ਦਾ ਬੇਟਾ ਥੱਲੇ ਉਤਰ ਆਉਂਦਾ ਤੇ ਉਹ ਨਾਲ ਦੀ ਨਾਲ ਹੀ ਉਹਦਾ ਸਿਰ ਕਲਮ ਕਰ ਦਿੰਦਾ ਤੇ ਉਹਦੀ ਕਲੇਜੀ ਕੱਢ ਕੇ ਲੈ ਜਾਂਦਾ।
ਕਲੇਜੀ ਕੱਢ ਕੇ ਉਹ ਉੱਥੇ ਲੈ ਜਾਂਦਾ ਆਪਣੀ ਮਤਲਬ ਘਰ ਵਾਲੀ ਕੋਲ। ਘਰ ਵਾਲੀ ਨੂੰ ਕਹਿੰਦਾ ਵੀ ਆਹ ਲੈ ਕਲੇਜੀ ਤੇ ਹੁਣ ਤੂੰ ਖਾ ਤੇ ਇਹਨੂੰ ਮਤਲਬ ਤਗੜੀ ਹੋ ਜਾ। ਉਹਨੂੰ ਉਹ ਰਿੰਨ ਕੇ ਦਿੰਦਾ, ਉਹ ਕਲੇਜੀ ਖਾਂਦੀ ਹੈ ਤੇ ਉਹ ਤਗੜੀ ਹੋ ਜਾਂਦੀ ਹੈ। ਚਲੋ ਜੀ, ਕੁਝ ਦਿਨਾਂ ਬਾਅਦ ਉਹ ਫਿਰ ਸ਼ਿਕਾਰ ਤੇ ਜਾਂਦਾ ਤੇ ਉਹਨੂੰ ਕਹਿ ਦਿੰਦਾ ਵੀ ਹੁਣ ਮੈਂ ਸ਼ਿਕਾਰ ਤੇ ਜਾਂਦਾ ਤੇ ਤੂੰ ਘਰ ਦੀ ਰਾਖੀ ਰੱਖੀ। ਜਦੋਂ ਉਹ ਰਾਖੀ ਲਈ ਮਤਲਬ ਘਰੋਂ ਨਿਕਲ ਜਾਂਦਾ ਤੇ ਉਹ ਗੇਟ ਲਾ ਲੈਂਦੀ ਹੈ ਤੇ ਦਿਓ ਬਾਹਰ ਨਿਕਲ ਆਉਂਦਾ, ਕਿਉਂਕਿ ਦਿਓ ਉਹਨੂੰ ਦੇਖ ਕੇ ਲੁਕ ਜਾਂਦਾ। ਦਿਓ ਕਹਿੰਦਾ ਵੀ ਇਹ ਤਾਂ ਕਲੇਜੀ ਲਿਆਇਆ ਵੀ, ਕਹਿੰਦਾ ਵੀ ਹੁਣ ਰਾਣੀ ਮਤਲਬ ਜਿਹੜੀ ਸ਼ਹਿਜ਼ਾਦੀ ਹੁੰਦੀ ਹੈ, ਕਹਿੰਦੀ ਹੁਣ ਕੀ ਆਪਾਂ ਕਰੀਏ? ਕਹਿੰਦੀ ਵੀ ਤੂੰ ਇੱਦਾਂ, ਉਹ ਕਹਿੰਦਾ ਵੀ ਤੂੰ ਇੱਦਾਂ ਕਰ, ਹੁਣ ਨਾ ਇਹਨੂੰ ਕਹਿ ਵੀ ਫਲਾਨੇ ਥਾਂ ਨਾ ਇੱਕ ਜੰਗਲ ਹੈ ਤੇ ਉੱਥੇ ਇੱਕ ਹਿਰਨ ਆ 12 ਸਿੰਗਾ, ਮੈਨੂੰ ਉਹਦੀ ਕਲੇਜੀ ਲਿਆ ਕੇ ਦੇ, ਨਹੀਂ ਮੈਂ ਮਰ ਜੂੰਗੀ। ਚਲੋ ਜੀ, ਉਸੇ ਤਰ੍ਹਾਂ ਹੀ ਆਉਂਦਾ ਉਹ ਕਿਸਾਨ ਦਾ ਬੇਟਾ ਵਿਚਾਰਾ ਵਾਪਸ ਆਉਂਦਾ। ਜਦੋਂ ਵਾਪਸ ਆਉਂਦਾ ਤੇ ਉਹ ਮੰਜੇ ਤੇ ਪਈ ਹੁੰਦੀ ਆ ਤੇ ਉਹ ਕਹਿੰਦੀ ਵੀ ਮੈਨੂੰ ਤਾਂ ਉਹ 12 ਸਿੰਗੇ ਦੀ ਕਲੇਜੀ ਲਿਆ ਕੇ ਦੇ, ਨਹੀਂ ਮੈਂ ਮਰ ਜੂੰਗੀ। ਚਲੋ ਭਾਈ, ਉਹ ਵਿਚਾਰਾ ਫੇਰ ਆਪਦੇ ਸ਼ਸਤਰ ਵਸਤਰ ਲੈ ਕੇ ਚਲੋ ਚਾਲ ਚਲੋ ਚਾਲ ਉਹ ਜੰਗਲ 'ਚ ਜਾਂਦਾ, ਉੱਥੇ 12 ਸਿੰਗੇ ਦੀ ਉਡੀਕ ਕਰਦਾ। 12 ਸਿੰਗੇ ਦੀ ਉਡੀਕ ਕਰਦਾ ਤਾਂ ਉੱਥੇ ਕੁਝ ਕਿਸਾਨ ਮਤਲਬ ਆਪਦਾ ਜਿਹੜਾ ਮੱਕੀ ਬੀਜੀ ਹੁੰਦੀ ਆ ਉਹਨੂੰ ਇਕੱਠੀ ਕਰ ਕਰਕੇ ਵੱਢੀ ਜਾਂਦੇ ਹੁੰਦੇ ਆ ਤੇ ਉਹ ਉਹਨਾਂ ਨੂੰ ਬੁਲਾਉਂਦਾ ਕਿਸਾਨ ਦਾ ਪੁੱਤ, ਤਾਂ ਉਹ ਬੋਲਦੇ ਨਹੀਂ ਆ। ਕਈ ਵਾਰ ਉਹਨਾਂ ਨੂੰ ਬੁਲਾਉਂਦਾ ਪਰ ਉਹ ਨਹੀਂ ਗੱਲ ਸੁਣਦੇ। ਪਰ ਹਾਨੀ ਸਾਰ ਨੂੰ ਉਹ ਕੋਲੇ ਜਾ ਕੇ ਉਹਨਾਂ ਨੂੰ ਹਲੂਣ ਕੇ ਕਹਿੰਦਾ ਵੀ ਭਾਈ ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ? ਉਹ ਕਹਿੰਦੇ ਵੀ ਭਾਈ ਅਸੀਂ ਤਾਂ ਅੱਜ 12 ਸਿੰਘਾ ਆ ਜਾਣਾ ਅੱਜ ਰਾਤ ਨੂੰ, ਤੇ ਉਸ ਤੋਂ ਪਹਿਲਾਂ ਪਹਿਲਾਂ ਆਪਦੀ ਮੱਕੀ ਵੱਢ ਕੇ ਤਿਆਰ ਮਤਲਬ ਆਪਦੇ ਕਬਜ਼ੇ 'ਚ ਕਰਨੀ ਆ, ਇਸ ਤੋਂ ਪਹਿਲਾਂ ਕਿ ਉਹ ਆ ਜਾਏ, ਉਹ ਤਾਂ ਬਹੁਤ ਤਗੜੀ ਸ਼ੈ ਆ, ਉਹ ਤੋਂ ਨਹੀਂ ਬਚਿਆ ਜਾ ਸਕਦਾ। ਕਿਸਾਨ ਦਾ ਜਿਹੜਾ ਬੇਟਾ ਹੁੰਦਾ ਉਹ ਕਹਿੰਦਾ ਵੀ ਕਿਹੜੀ ਸਾਈਡ ਮਤਲਬ ਪਾਸੇ ਤੋਂ ਆਊਗਾ? ਉਹ ਆਂਦੇ ਵੀ ਇੱਧਰ ਉੱਤਰ ਵੱਲ ਤੋਂ ਆਊਗਾ। ਚਲੋ ਜੀ, ਉਹ ਉਹਦੀ ਉਡੀਕ ਕਰਨ ਲੱਗ ਜਾਂਦਾ। ਜਦੋਂ ਹੀ ਰਾਤ ਨੂੰ 12 ਸਿੰਘਾ ਆਉਂਦਾ ਤੇ ਉਹ ਪਿੱਛੋਂ ਦੀ ਹੋ ਕੇ ਉਹਦੇ ਮਤਲਬ ਸਿਰ ਤੇ ਤਲਵਾਰ ਮਾਰਦਾ, ਕਲਮ ਕਰਦਾ ਤੇ ਉਹਦੀ ਕਲੇਜੀ ਕੱਢਦਾ ਤੇ ਚਲੋ ਚਾਲ ਵਾਪਸ ਆਪਣੇ ਮਤਲਬ ਘਰ ਵੱਲ ਆ ਜਾਂਦਾ। ਪਰ ਉਹਦੀ ਘਰ ਵਾਲੀ ਉਸੇ ਤਰ੍ਹਾਂ ਮੰਜੇ ਤੇ ਪਈ ਹੁੰਦੀ ਹੈ। ਤਾਂ ਉਹ 12 ਸਿੰਘੇ ਦੀ ਕਲੇਜੀ ਰਿੰਨ ਕੇ ਉਹਨੂੰ ਦਿੰਦਾ ਤੇ ਉਹ ਠੀਕ ਹੋ ਜਾਂਦੀ ਹੈ। ਠੀਕ ਹੋਣ ਤੋਂ ਬਾਅਦ ਫਿਰ ਉਹ ਕੁਝ ਦਿਨਾਂ ਬਾਅਦ ਕਹਿੰਦਾ ਵੀ ਭਗਵਾਨ ਨੇ ਵੀ ਮੈਂ ਚੱਲਿਆ ਸ਼ਿਕਾਰ ਤੇ, ਤੇ ਤੂੰ ਘਰ ਦੀ ਰੱਖੀ ਰਾਖੀ। ਉਹ ਆਂਦੀ ਵੀ ਮੈਂ ਤਾਂ ਵੀ ਬਿਮਾਰ ਆ, ਵੀ ਮੈਂ ਤਾਂ ਮਰ ਜੂੰਗੀ, ਕਿਉਂਕਿ ਦਿਓ ਉਸ ਨੂੰ ਕਹਿੰਦਾ ਵੀ ਤੂੰ ਹੁਣ ਇਸ ਤੋਂ ਬਾਅਦ ਕਹਿਣਾ ਵੀ ਮੈਨੂੰ ਅੰਮ੍ਰਿਤ ਲਿਆ ਕੇ ਦੇ, ਨਹੀਂ ਮੈਂ ਬਚਦੀ ਨਹੀਂ। ਤਾਂ ਕਿਸਾਨ ਦਾ ਪੁੱਤਰ ਅੰਮ੍ਰਿਤ ਦੀ ਭਾਲ ਵਿੱਚ ਨਿਕਲਦਾ। ਚਲੋ ਚਾਲ ਚਲੋ ਚਾਲ, ਕਈ ਦਿਨ ਲੱਗ ਜਾਂਦੇ ਨੇ ਉਹਨੂੰ, ਕਈ ਮਹੀਨੇ ਲੱਗ ਜਾਂਦੇ ਨੇ। ਇੱਕ ਝਰਨੇ ਕੋਲ ਜਾਂਦਾ ਤੇ ਝਰਨੇ ਦੇ ਵਿੱਚ ਉਹ ਛਾਲ ਮਾਰਦਾ, ਤਾਂ ਝਰਨੇ ਦੇ ਵਿੱਚ ਦੀ ਹੋ ਕੇ ਇੱਕ ਗੁਫਾ ਦੇ ਵਿੱਚ ਦੀ ਹੋ ਕੇ ਉਹ ਇੱਕ ਥਾਂ ਤੇ ਜਾਂਦਾ ਜਿੱਥੇ ਐਨ ਬਸ ਮਤਲਬ ਸ਼ਾਂਤ ਪਾਣੀ ਆ, ਬਹੁਤ ਸੋਹਣਾ ਮਾਹੌਲ ਆ, ਮਤਲਬ ਸਵਰਗ ਹੀ ਆ। ਤਾਂ ਉੱਥੇ ਉਹ ਅੰਮ੍ਰਿਤ ਪਿਆ ਗਾ ਵੀ ਜਿਹੜਾ ਉਹਨੂੰ ਅੰਮ੍ਰਿਤ ਚਾਹੀਦਾ। ਤਾਂ ਉਹ ਅੰਮ੍ਰਿਤ ਪਹਿਲਾਂ ਤਾਂ ਆਪ ਰੱਜ ਕੇ ਪੀਂਦਾ। ਰੱਜ ਕੇ ਪੀਣ ਤੋਂ ਬਾਅਦ ਉਹਨੂੰ ਲੱਗਦਾ ਵੀ ਹੁਣ ਥੋੜ੍ਹਾ ਚਿਰ ਆਰਾਮ ਕੀਤਾ ਜਾਵੇ। ਤਾਂ ਉਹ ਜਦੋਂ ਆਰਾਮ ਕਰਨ ਲਈ ਪੈਂਦਾ ਤਾਂ ਉੱਥੇ ਇੱਕ ਜਾਦੂਗਰਨੀ ਰਹਿੰਦੀ ਹੈ, ਜਿਸ ਦੀਆਂ ਕਿ 6 ਸਹੇਲੀਆਂ ਨੇ।
ਚੇਲੀਆਂ ਵੀ ਲਾਓ ਜਾਂ ਸਹੇਲੀਆਂ ਲਾਓ। ਤਾਂ ਉਹ ਚੇਲੀਆਂ ਨੂੰ ਜਦੋਂ ਮਤਲਬ ਪਤਾ ਲੱਗਦਾ ਵੀ ਇੱਥੇ ਕੋਈ ਆਦਮ ਜਾਤ ਆਈ ਹੈ, ਤਾਂ ਉਹ ਕਹਿੰਦੀਆਂ, ਉਹ ਆ ਜਾਦੂਗਰਨੀ ਨੂੰ ਕਹਿੰਦੀਆਂ ਵੀ ਫਲਾਨੀ ਥਾਂ ਇੱਕ ਬੰਦਾ ਪਿਆ ਤੇ ਪਤਾ ਨਹੀਂ ਕੌਣ ਆ। ਤਾਂ ਉਹ ਜਾਦੂਗਰਨੀ ਕਹਿੰਦੀ ਵੀ ਜਾਓ, ਇੱਕ ਨੂੰ ਭੇਜਦੀ ਉਹਨਾਂ ਚੋਂ ਵੀ ਜਾ ਤੂੰ ਪਤਾ ਕਰਕੇ ਆ ਵੀ ਕੌਣ ਆ ਉਹ। ਜਦੋਂ ਹੀ ਉਹ ਇੱਕ ਮਤਲਬ ਚੇਲੀ ਆਉਂਦੀ ਹੈ, ਤਾਂ ਉਹ ਜਦੋਂ ਕਿਸਾਨ ਦੇ ਬੇਟੇ ਨੂੰ ਦੇਖਦੀ ਹੈ ਤਾਂ ਉਹ ਦੇਖਦੀ ਰਹਿ ਜਾਂਦੀ, ਠੀਕ ਹੈ, ਮੰਤਰਮੁਗਧ ਹੋ ਜਾਂਦੀ। ਉਸ ਤੋਂ ਬਾਅਦ ਜਦੋਂ ਉਹ ਆਉਂਦੀ ਨਹੀਂ ਵਾਪਸ, ਤਾਂ ਜਿਹੜੀ ਜਾਦੂਗਰਨੀ ਹੁੰਦੀ ਹੈ ਤਾਂ ਦੂਜੀ ਚੇਲੀ ਨੂੰ ਭੇਜਦੀ ਹੈ, ਉਹ ਵੀ ਉਸੇ ਤਰ੍ਹਾਂ ਉਸ ਨੂੰ ਦੇਖਦੀ ਰਹਿੰਦੀ ਹੈ, ਮੋਹਿਤ ਹੋ ਜਾਂਦੀ ਹੈ। ਇਸੇ ਤਰ੍ਹਾਂ ਉਹ 6 ਦੀਆਂ 6 ਚੇਲੀਆਂ ਨੂੰ ਭੇਜਦੀ ਹੈ ਤੇ 6 ਦੀਆਂ 6 ਚੇਲੀਆਂ ਨੂੰ ਉਹਨੂੰ ਦੇਖ ਕੇ ਮਤਲਬ ਦੇਖਦੀਆਂ ਹੀ ਰਹਿ ਜਾਂਦੀਆਂ, ਮਤਲਬ ਹਾਲਾਂਕਿ ਉਹ ਸੁੱਤਾ ਪਿਆ ਹੁੰਦਾ। ਜਦੋਂ ਜਾਦੂਗਰਨੀ ਉੱਥੇ ਆਉਂਦੀ ਆ ਹਾਨੀਸਾਰ, ਤਾਂ ਉਹ ਉੱਠ ਖਲੋਤਾ। ਤਾਂ ਜਾਦੂਗਰਨੀ ਕਹਿੰਦੀ ਵੀ ਬਹੁਤ ਖੂਬਸੂਰਤ ਮੁੰਡਾ ਹੈ। ਤਾਂ ਉਹ ਉਸ ਨੂੰ ਕਹਿੰਦੀ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ। ਉਹ ਆਂਦਾ ਵੀ ਮੈਂ ਵਿਆਹ ਨਹੀਂ ਕਰਾਉਂਦਾ। ਉਹ ਜਾਦੂਗਰਨੀ ਮਤਲਬ ਆਪਦੀ ਦ੍ਰਿਸ਼ਟੀ ਨਾਲ, ਦਿਵ ਦ੍ਰਿਸ਼ਟੀ ਨਾਲ ਦੇਖਦੀ ਹੈ ਵੀ ਇਹਦੀ ਜਿਹੜੀ ਘਰ ਵਾਲੀ ਇਹਨੂੰ ਧੋਖਾ ਦੇ ਰਹੀ ਹੈ। ਤਾਂ ਉਹਨੂੰ ਦੱਸਦੀ ਹੈ ਵੀ ਜਿਹੜੀ ਤੇਰੀ ਘਰ ਵਾਲੀ ਹੈ ਨਾ, ਉਹ ਤੈਨੂੰ ਦੇ ਰਹੀ ਹੈ ਧੋਖਾ, ਵੀ ਉਹ ਤਾਂ ਦਿਓ ਨਾਲ ਰਲੀ ਪਈ ਹੈ, ਤੈਨੂੰ ਮਾਰਨ ਨੂੰ ਫਿਰਦੀ ਹੈ, ਤੂੰ ਮੇਰੇ ਨਾਲ ਵਿਆਹ ਕਰਾ ਲਾ। ਉਹ ਆਂਦਾ ਵੀ ਐ ਮੈਂ ਤੇਰੀ ਗੱਲ ਤੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਮੈਂ ਆਪਣੀ ਘਰ ਵਾਲੀ ਨੂੰ ਬਹੁਤ ਮੁਹੱਬਤ ਕਰਦਾ। ਉਹ ਆਂਦੀ ਵੀ ਠੀਕ ਹੈ, ਤੂੰ ਆਪਦਾ ਤਜਰਬਾ ਕਰ ਲਾ, ਪਰ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਉਹ ਆਂਦਾ ਵੀ ਨਹੀਂ, ਇਹ ਨਹੀਂ ਹੋ ਸਕਦਾ, ਵੀ ਮੈਂ ਪਹਿਲਾਂ ਆਪਦਾ ਤਜਰਬਾ ਮਤਲਬ ਦੇਖਣਾ ਚਾਹੁੰਦਾ, ਅੱਖੀਂ ਦੇਖੇ ਬਿਨਾਂ ਮੈਂ ਵਿਸ਼ਵਾਸ ਨਹੀਂ ਕਰਦਾ। ਚਲੋ ਜੀ, ਉੱਥੋਂ ਅੰਮ੍ਰਿਤ ਲੈਂਦਾ ਤੇ ਉਹ ਵਾਪਸ ਘਰ ਆਉਂਦਾ। ਘਰ ਆਉਣ ਤੋਂ ਪਹਿਲਾਂ ਉਹ ਦਰਵਾਜ਼ੇ ਦੇ ਅੱਗੇ ਰੁਕ ਕੇ ਦੇਖਦਾ ਤਾਂ ਉਹ ਇੱਦਾਂ ਹੀ ਤਰ੍ਹਾਂ ਉਹ ਦਿਓ ਨਾਲ ਮਤਲਬ ਹੱਸ ਖੇਡ ਰਹੀ ਹੁੰਦੀ ਹੈ। ਤਾਂ ਉਸ ਨੂੰ ਪਤਾ ਲੱਗ ਜਾਂਦਾ ਵੀ ਇਹ ਮਤਲਬ ਦਿਓ ਨਾਲ ਰਲੀ ਹੋਈ ਆ। ਤਾਂ ਉਹ ਦਰਵਾਜ਼ਾ ਖੋਲ੍ਹ ਕੇ ਦਿਓ ਨੂੰ ਤੇ ਆਪਣੀ ਘਰ ਵਾਲੀ ਨੂੰ ਮਤਲਬ ਮੌਤ ਦੀ ਘਾਟ ਉਤਾਰ ਦਿੰਦਾ, ਕਿਉਂਕਿ ਉਹਨੂੰ ਲੱਗਦਾ ਕਿ ਇਹਨੇ ਮੇਰੇ ਨਾਲ ਧੋਖਾ ਕੀਤਾ। ਫਿਰ ਉਹ ਉਸੇ ਤਰ੍ਹਾਂ ਜਾਦੂਗਰਨੀ ਕੋਲ ਜਾਂਦਾ। ਜਾਦੂਗਰਨੀ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਤੇ ਜਾਦੂਗਰਨੀ ਫਿਰ ਉਹਦੇ ਨਾਲ ਵਿਆਹ ਕਰਾ ਲੈਂਦੀ ਆ। ਤੇ ਫਿਰ ਮੈਂ ਉਸ ਵਿਆਹ ਗਿਆ ਸੀਗਾ ਭਾਈ, ਤੇ ਉੱਥੇ ਉਹਨਾਂ ਨੇ ਬਹੁਤ ਲੱਡੂ ਜਲੇਬੀਆਂ ਤੇ ਮਤਲਬ ਜੂਸ ਵਗੈਰਾ, ਫਲ ਦੇ ਹਰ ਇੱਕ ਆਈਟਮ ਉਹਨਾਂ ਨੇ ਰੱਖੀ ਹੋਈ ਸੀਗੀ, ਤੇ ਮੈਂ ਉਹ ਖਾ ਪੀ ਕੇ ਤੇ ਉਹਨਾਂ ਨੂੰ ਸ਼ਗਨ ਦੇ ਕੇ ਵਾਪਸ ਆ ਗਿਆ। ਇਹ ਤੁਹਾਨੂੰ Kahani ਸੁਣਾ ਦਿੱਤੀ। ਸਤਿ ਸ਼੍ਰੀ ਅਕਾਲ।